ਜਦੋਂ ਬਾਈ ਦੇ ਘਰੇ ਪਹਿਲਾ ਪੁੱਤ ਪੈਦਾ ਹੁੰਦਾ ਤਾਂ ਉਸ ਪੁੱਤ ਦੀ ਮੌਤ ਜਨਮ ਤੋਂ ਸੱਤ ਘੰਟਿਆਂ ਬਾਅਦ ਹੋ ਜਾਂਦੀ ਆ। ਫਿਰ ਦੂਜੀ ਵਾਰੀ ਬਾਈ ਹੋਰਾਂ ਦੇ ਘਰੇ ਦੋ ਜੌੜੇ ਪੁੱਤ ਜਨਮ ਲੈਂਦੇ ਆ। ਇੱਕ ਪੁੱਤ ਦੀ ਫਿਰ ਸੱਤ ਦਿਨਾਂ ਬਾਅਦ ਮੌਤ ਹੁੰਦੀ ਆ ਤੇ ਦੂਜੇ ਪੁੱਤ ਦੀ ਮੌਤ ਸੱਤ ਹਫ਼ਤਿਆਂ ਬਾਅਦ ਹੁੰਦੀ ਆ। ਫਿਰ ਬਾਈ ਦੇ ਦਿਲ ਦੇ ਵਿੱਚ ਐਡਾ ਕੁ ਭੈੜਾ ਡਰ ਬਹਿ ਜਾਂਦਾ ਕਿ ਜਿਹੜਾ ਪੁੱਤ ਉਹਨਾਂ ਨੇ ਗੋਦ ਲਿਆ ਹੁੰਦਾ, ਰਾਤ ਨੂੰ ਉੱਠ-ਉੱਠ ਕੇ ਉਹਦੀ ਧੜਕਣ ਚੈੱਕ ਕਰਦਾ ਹੁੰਦਾ, ਉਹਦੀ ਛਾਤੀ ਤੇ ਹੱਥ ਰੱਖ ਕੇ ਦੇਖਦਾ ਹੁੰਦਾ ਕਿ ਜਿਉਂਦਾ ਜਾਂ ਇਹ ਮਰ ਗਿਆ। ਇਹੋ ਜਿਹਾ ਬਾਈ ਦੇ ਨਾਲ ਕੀ ਵਾਪਰਿਆ ਕਿ ਜਿੰਨੇ ਵੀ ਪੁੱਤ ਪੈਦਾ ਹੋਏ ਸਾਰੇ ਰੱਬ ਨੂੰ ਪਿਆਰੇ ਹੋ ਗਏ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਸਿਆਣੇ ਕਹਿੰਦੇ ਹੁੰਦੇ ਆ ਵੀ ਜੋ ਬੀਜਾਂਗੇ ਉਹ ਇੱਕ ਨਾ ਇੱਕ ਦਿਨ ਵੱਢਣਾ ਜ਼ਰੂਰ ਪਊਗਾ। ਜੋ ਆਪਾਂ ਦੁਨੀਆ ਤੇ ਪਾਪ ਕਰਦੇ ਆ ਉਹਦਾ ਕਦੇ ਨਾ ਕਦੇ ਨਤੀਜਾ ਭੁਗਤਣਾ ਜ਼ਰੂਰ ਪੈਂਦਾ, ਜਾਂ ਬੰਦਾ ਆਪ ਭੁਗਤਦਾ ਤੇ ਜਾਂ ਬੰਦੇ ਦੀ ਔਲਾਦ ਨੂੰ ਭੁਗਤਣਾ ਪੈਂਦਾ। ਇਹੋ ਜਿਹਾ ਕੁਝ ਬਾਈ ਦੇ ਨਾਲ ਵਾਪਰਿਆ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਬਾਈ ਕਹਿੰਦਾ ਵੀ ਮੈਂ ਇੱਕ ਜ਼ਿਮੀਂਦਾਰ ਫੈਮਿਲੀ ਦੇ ਵਿੱਚ ਪੈਦਾ ਹੋਇਆ। ਮੇਰੇ ਫਾਦਰ ਸਾਹਿਬ ਕੋਲੇ ਛੇ ਕਿੱਲੇ ਜ਼ਮੀਨ ਦੇ ਸੀਗੇ, ਨਾਲ ਇੱਕ ਸਾਡਾ ਛੋਟਾ ਜਿਹਾ ਡੈਰੀ ਫਾਰਮ ਸੀਗਾ। ਸਾਡੇ ਕੋਲੇ ਪੰਦਰਾਂ ਸੋਲਾਂ ਗਾਵਾਂ ਸੀਗੀਆਂ, ਚਾਰ ਪੰਜ ਸਾਡੇ ਕੋਲੇ ਮੱਝਾਂ ਸੀਗੀਆਂ। ਤਾਂ ਕਹਿੰਦਾ ਜਦੋਂ ਮੈਂ ਬਾਰਾਂ ਕੁ ਸਾਲ ਦੀ ਉਮਰ ਦਾ ਹੁੰਨਾ ਤਾਂ ਉਸ ਟਾਈਮ ਤੇ ਮੇਰੇ ਪਿਓ ਦੀ ਮੌਤ ਹੋ ਜਾਂਦੀ ਆ, ਜਦੋਂ ਕਹਿੰਦਾ ਸਿਰਫ ਮੇਰੀ ਉਮਰ ਬਾਰਾਂ ਸਾਲਾਂ ਦੀ ਹੁੰਦੀ ਆ। ਮੇਰੀ ਵੱਡੀ ਭੈਣ ਕਹਿੰਦਾ ਸੋਲਾਂ ਕੁ ਸਾਲਾਂ ਦੀ ਹੋਣੀ ਉਸ ਟਾਈਮ ਤੇ। ਕਹਿੰਦਾ ਅਸੀਂ ਪੜ੍ਹਨ ਲਿਖਣ ਦੇ ਵਿੱਚ ਦੋਨੇ ਹੀ ਭੈਣ ਭਰਾ ਬਹੁਤ ਇੰਟੈਲੀਜੈਂਟ ਸੀਗੇ। ਕਹਿੰਦਾ ਚਲੋ ਜੀ, ਮੇਰੀ ਮਾਂ ਨੇ ਸੋਚਿਆ ਵੀ ਜੇ ਹੁਣ ਮੈਂ ਆਪਦੇ ਪੁੱਤ ਨੂੰ ਡੈਰੀ ਫਾਰਮ ਦੇ ਕਿੱਤੇ 'ਚ ਵਾੜ ਲਿਆ ਤਾਂ ਇਹਦੇ ਕੋਲੋਂ ਪੜ੍ਹਿਆ ਨਹੀਂ ਜਾਣਾ, ਹਜੇ ਦੀ ਬਾਰਾਂ ਸਾਲ ਦੀ ਉਮਰ ਆ, ਇਹ ਘਰ ਦੀ ਕਬੀਲਦਾਰੀ, ਘਰ ਦੀ ਜ਼ਿੰਮੇਵਾਰੀ ਆਪਦੇ ਸਿਰ ਤੇ ਨਹੀਂ ਚੱਕ ਸਕਦਾ। ਕਹਿੰਦਾ ਚਲੋ ਜੀ, ਮੇਰੀ ਮਾਂ ਨੇ ਇਹ ਸੋਚਿਆ ਵੀ ਮੈਂ ਸਾਰੀਆਂ ਗਾਵਾਂ ਵੇਚ ਦਿੰਨੀ ਆ, ਚਲੋ ਇੱਕ ਅੱਧੀ ਗਾਂ ਜਾਂ ਮੱਝ ਘਰੇ ਦੁੱਧ ਪੀਣ ਨੂੰ ਰੱਖ ਲੈਂਦੇ ਆ, ਹਨਾ, ਵੀ ਇੰਨੀਆਂ ਗਾਵਾਂ ਮੱਝਾਂ ਸਾਂਭਣੀਆਂ ਔਖੀਆਂ ਨੇ, ਕਿਉਂਕਿ ਘਰ ਦੇ ਵਿੱਚ ਹੁਣ ਕੋਈ ਮੋਹਤਵਾਰ ਬੰਦਾ ਨਹੀਂ ਸੀ ਰਹਿ ਗਿਆ। ਮੇਰੀ ਮਾਂ ਰਹਿ ਗਈ, ਮੇਰੀ ਦਾਦੀ ਰਹਿ ਗਈ, ਦਾਦਾ ਮੇਰਾ ਪਹਿਲਾਂ ਦਾ ਪੂਰਾ ਹੋਇਆ ਸੀਗਾ ਤੇ ਅਸੀਂ ਦੋਵੇਂ ਭੈਣ ਭਰਾ ਨਿਆਣੇ ਰਹਿ ਗਏ। ਚਲੋ ਜੀ, ਕਹਿੰਦਾ ਜੀ ਮੇਰੀ ਮਾਂ ਨੇ ਸਾਡੀ ਪੜ੍ਹਾਈ ਦੇ ਵਿੱਚ ਕੋਈ ਨਾ ਵਿਘਨ ਪੈਣ ਦਿੱਤਾ, ਗਾਵਾਂ ਮੱਝਾਂ ਸਾਰੀਆਂ ਵੇਚਤੀਆਂ, ਇੱਕ ਅੱਧੀ ਗਾਂ ਉਹਨੇ ਵਿਚਾਰੀ ਨੇ ਰੱਖ ਲਈ। ਜਿਹੜੀ ਛੇ ਕਿੱਲੇ ਜ਼ਮੀਨ ਸੀ ਉਹਦੀ ਉਹ ਸਾਢੇ ਕੁ ਪੰਜ ਕਿੱਲੇ ਠੇਕੇ ਦੇ ਦਿਆ ਕਰੇ ਤੇ ਅੱਧੇ ਕੁ ਕਿੱਲੇ 'ਚ ਕਹਿੰਦੀ ਚਲੋ ਜੀ ਸ਼ਰੀਕੇ ਕਬੀਲੇ ਤੋਂ ਪੱਠੇ ਪੁੱਠੇ ਬਜਾ ਲਿਆ ਕਰੇ। ਤੇ ਕਹਿੰਦਾ ਮੇਰੀ ਮਾਂ ਆਪ ਪੱਠੇ ਵੱਢ ਕੇ ਕੁਤਰ ਕੇ ਉਸ ਗਾਂ ਨੂੰ ਪਾਉਂਦੀ ਸੀ, ਦੁੱਧ ਚੋਂਦੀ ਸੀ, ਸਾਨੂੰ ਦੁੱਧ ਪਿਆਉਂਦੀ ਸੀ, ਗੋਹਾ ਵੀ ਵਿਚਾਰੀ ਆਪ ਸਿੱਟਦੀ ਸੀ। ਬਾਈ ਕਹਿੰਦਾ ਜੀ ਚਲੋ ਮੈਂ ਵਧੀਆ ਪੜ੍ਹ ਲਿਖ ਕੇ ਟੀਚਰ ਲਾਈਨ ਦੇ ਵਿੱਚ ਚਲਾ ਗਿਆ, ਭੈਣ ਦਾ ਵਿਆਹ ਹੋ ਗਿਆ, ਭੈਣ ਆਪਦੇ ਘਰੇ ਸੁਖੀ ਵਸਣ ਲੱਗ ਗਈ। ਬਾਈ ਕਹਿੰਦਾ ਚਲੋ ਜੀ ਮੈਂ ਫਿਰ ਪ੍ਰਾਈਵੇਟ ਸਕੂਲ 'ਚ ਪੜ੍ਹਾਉਣ ਲੱਗ ਗਿਆ। ਉਸ ਤੋਂ ਬਾਅਦ ਕਹਿੰਦਾ ਮੈਨੂੰ ਗੌਰਮੈਂਟ ਜੌਬ ਮਿਲ ਗਈ ਤੇ ਮੈਂ ਟੀਚਰ ਲੱਗ ਗਿਆ। ਬਾਈ ਕਹਿੰਦਾ ਜਦੋਂ ਮੈਂ ਟੀਚਰ ਲੱਗ ਜਾਂਦਾ ਉਸ ਤੋਂ ਬਾਅਦ ਮੇਰਾ ਵਿਆਹ ਹੁੰਦਾ, ਜਿਹੜੀ ਮੇਰੀ ਘਰ ਵਾਲੀ ਹੁੰਦੀ ਆ ਉਹ ਵੀ ਟੀਚਰ ਲੱਗੀ ਹੁੰਦੀ ਆ। ਕਹਿੰਦਾ ਹੁਣ ਜ਼ਿੰਦਗੀ ਬਹੁਤ ਸੋਹਣੀ ਸੀਗੀ, ਮੇਰੀ ਵੀ ਤਨਖਾਹ ਆਉਂਦੀ ਸੀ, ਮੇਰੀ ਘਰ ਵਾਲੀ ਦੀ ਤਨਖਾਹ ਆਉਂਦੀ ਸੀ, ਛੇ ਕਿੱਲਿਆਂ ਦਾ ਠੇਕਾ ਆਉਂਦਾ ਸੀਗਾ। ਕਹਿੰਦਾ ਹੁਣ ਸਵਰਗਾਂ ਵਰਗੀ ਜ਼ਿੰਦਗੀ ਲੱਗਣ ਲੱਗ ਗਈ। ਬਾਈ ਕਹਿੰਦਾ ਵਿਆਹ ਤੋਂ ਡੇਢ ਦੋ ਸਾਲਾਂ ਬਾਅਦ ਮੇਰੇ ਘਰੇ ਪਹਿਲਾ ਬੱਚਾ ਪੈਦਾ ਹੁੰਦਾ, ਜਿਹੜਾ ਕਿ ਬੇਟਾ ਹੁੰਦਾ। ਕਹਿੰਦਾ ਜਦੋਂ ਮੇਰੇ ਘਰੇ ਬੇਟਾ ਹੁੰਦਾ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਆ, ਕਿਉਂਕਿ ਤੁਹਾਨੂੰ ਪਤਾ ਕਿ ਪਹਿਲੇ ਪਹਿਲੇ ਬੱਚੇ ਦੀ ਹਰੇਕ ਬੰਦੇ ਨੂੰ ਬਹੁਤ ਖੁਸ਼ੀ ਹੁੰਦੀ ਆ ਤੇ ਜ਼ਿਆਦਾਤਰ ਆਪਣੇ ਸਮਾਜ ਦੇ ਵਿੱਚ ਇਹ ਗੱਲ ਬਣੀ ਹੈ ਕਿ ਜੇ ਪਹਿਲੀ ਵਾਰ ਪੁੱਤ ਹੋ ਜੇ ਤਾਂ ਫਿਰ ਖੁਸ਼ੀ ਦਾ ਕੋਈ ਟਿਕਾਣਾ ਰਹਿੰਦਾ ਨਹੀਂਗਾ। ਬਾਈ ਕਹਿੰਦਾ ਜਦੋਂ ਪਹਿਲਾ ਬੱਚਾ ਪੁੱਤ ਹੋਇਆ ਤੇ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀਗਾ, ਬਿਲਕੁਲ ਚੰਗਾ ਭਲਾ ਸੀਗਾ। ਤੇ ਕਹਿੰਦਾ ਸ਼ਾਮ ਨੂੰ ਲਗਭਗ ਸੱਤ ਕੁ ਵਜੇ ਉਹਦਾ ਜਨਮ ਹੁੰਦਾ ਤੇ ਵਧੀਆ ਆਪਦੀ ਮਾਂ ਦਾ ਦੁੱਧ ਪੀਂਦਾ, ਵਧੀਆ ਬੱਚਾ ਐਕਟਿਵ ਹੁੰਦਾ। ਡਾਕਟਰ ਕਹਿੰਦੇ ਬੱਚਾ ਤੁਹਾਡਾ ਬਿਲਕੁਲ ਤੰਦਰੁਸਤ, ਨਵਾਂ ਨਰੋਇਆ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਰਾਤ ਨੂੰ ਆਪਦੀ ਮਾਂ ਦੇ ਨਾਲ ਸੁੱਤਾ ਹੁੰਦਾ ਤੇ ਕਹਿੰਦਾ ਸੱਤਾਂ ਕੁ ਘੰਟਿਆਂ ਬਾਅਦ ਲਗਭਗ ਅਸੀਂ ਬੱਚੇ ਨੂੰ ਦੇਖਿਆ ਵੀ ਬੱਚਾ ਰੋਇਆ ਰੋਇਆ ਨਹੀਂ ਹਨਾ, ਤੇ ਕਹਿੰਦਾ ਉਹ ਆਕੜਿਆ ਪਿਆ ਸੀ, ਡੈੱਡ ਹੋਇਆ ਪਿਆ ਸੀ। ਕਹਿੰਦਾ ਜਿੰਨੀ ਖੁਸ਼ੀ ਸੀ ਉਸ ਤੋਂ ਵੱਧ ਕੇ ਦਿਲ ਟੁੱਟ ਗਿਆ ਕਿ ਪਹਿਲਾ ਪਲੇਠੀ ਦਾ ਪੁੱਤ ਹੋਇਆ ਤੇ ਉਹ ਵੀ ਸੱਤ ਘੰਟਿਆਂ ਬਾਅਦ ਰੱਬ ਨੂੰ ਪਿਆਰਾ ਹੋ ਗਿਆ। ਕਹਿੰਦਾ ਚਲੋ ਜੀ, ਹੌਲੀ ਹੌਲੀ ਦਿਲ ਤੇ ਪੱਥਰ ਧਰ ਲਿਆ, ਸਾਰਿਆਂ ਨੇ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ, ਜੇ ਮਹਾਰਾਜ ਨੇ ਚਾਹਿਆ ਤੇ ਹੋਰ ਪੁੱਤ ਹੋ ਜਾਊਗਾ ਹਨਾ। ਕਹਿੰਦਾ ਪਰ ਮੇਰੇ ਦਿਲ 'ਚ ਇਹੋ ਜਿਹੀ ਕੋਈ ਗੱਲ ਨਹੀਂ ਸੀ ਵੀ ਧੀ ਹੋਵੇ ਜਾਂ ਪੁੱਤ ਹੋਵੇ, ਮੇਰੇ ਲਈ ਤਾਂ ਕਹਿੰਦੇ ਇੱਕੋ ਹੀ ਸੀਗੇ। ਕਹਿੰਦਾ ਚਲੋ ਜੀ, ਫਿਰ ਦੋ ਸਾਲ ਦਾ ਗੈਪ ਪੈਂਦਾ, ਫਿਰ ਸਾਡੇ ਘਰੇ ਕਹਿੰਦਾ ਦੋ ਜੋੜੇ ਪੁੱਤ ਪੈਦਾ ਹੁੰਦੇ। ਕਹਿੰਦਾ ਜਦੋਂ ਜੋੜੇ ਪੁੱਤ ਹੋਏ ਤੇ ਕਹਿੰਦਾ ਮੇਰੇ ਦਿਲ 'ਚ ਇਹ ਗੱਲ ਆਈ ਕਿ ਚਲੋ ਜਿਹੜਾ ਮਹਾਰਾਜ ਨੇ ਪਹਿਲਾਂ ਖੋਇਆ ਸੀ ਉਹ ਵੀ ਮੋੜਤਾ ਸਾਨੂੰ, ਵੀ ਇੱਕ ਗਿਆ ਸੀ ਤੇ ਇੱਕ ਨਾਲ ਜਾ ਕੇ ਹੋਰ ਲੈ ਆ, ਵੀ ਦੋ ਹੋ ਗਏ। ਕਹਿੰਦਾ ਫਿਰ ਮੇਰੀ ਖੁਸ਼ੀ ਹੋਰ ਵੀ ਵੱਧ ਗਈ ਵੀ ਰੱਬਾ ਵੀ ਤੇਰਾ ਸ਼ੁਕਰਾਨਾ ਆ ਵੀ ਤੂੰ ਦੋ ਪੁੱਤ ਦੇ ਦਿੱਤੇ, ਵੀ ਜੇ ਇੱਕ ਖੋਇਆ ਸੀ ਤੂੰ ਦੋ ਦੇ ਦਿੱਤੇ। ਬਾਈ ਕਹਿੰਦਾ ਹਸਪੀਟਲ ਤੋਂ ਛੁੱਟੀ ਮਿਲਦੀ ਆ, ਘਰੇ ਆ ਜਾਂਦੇ ਆ, ਸਾਰੇ ਜੀ ਬੜੇ ਖੁਸ਼ ਹੁੰਦੇ ਆ, ਵਧਾਈਆਂ ਮਿਲਦੀਆਂ ਨੇ, ਰਿਸ਼ਤੇਦਾਰਾਂ ਦੇ ਫੋਨ ਆਉਂਦੇ ਆ, ਪੂਰਾ ਖੁਸ਼ੀ ਦਾ ਮਾਹੌਲ ਹੁੰਦਾ। ਤੇ ਸੱਤ ਦਿਨਾਂ ਬਾਅਦ ਕੀ ਹੁੰਦਾ ਕਿ ਜਿਹੜਾ ਜੌੜਿਆਂ ਚੋਂ ਪਹਿਲਾਂ ਬੱਚਾ ਪੈਦਾ ਹੋਇਆ ਹੁੰਦਾ, ਸੱਤ ਦਿਨਾਂ ਬਾਅਦ ਉਹ ਰਾਤ ਨੂੰ ਉਹਦੀ ਮਾਂ ਦੇ ਨਾਲ ਸੁੱਤਾ ਪਿਆ ਹੁੰਦਾ ਤੇ ਜਦੋਂ ਦਿਨੇ ਵੇਖਦੇ ਆ ਤੇ ਉਹ ਆਕੜਿਆ ਪਿਆ ਹੁੰਦਾ, ਯਾਨੀ ਕਿ ਉਹ ਖਤਮ ਹੋ ਚੁੱਕਿਆ ਹੁੰਦਾ। ਕਹਿੰਦਾ ਹੁਣ ਮੇਰੇ ਦਿਲ 'ਚ ਡਰ ਬਹੁਤ ਬਹਿ ਗਿਆ ਕਿ ਜਿਹੜਾ ਪਹਿਲਾ ਬੱਚਾ ਸੀ ਉਹ ਸੱਤ ਘੰਟਿਆਂ ਬਾਅਦ ਪੂਰਾ ਹੋਇਆ, ਉਹ ਵੀ ਇਸੇ ਤਰ੍ਹਾਂ ਆਕੜ ਗਿਆ ਸੀ, ਰਾਤ ਨੂੰ ਸੁੱਤਾ ਪਿਆ ਆ, ਦੂਜੀ ਵਾਰ ਫੇਰ ਆਕੜ ਗਿਆ। ਹੁਣ ਕਹਿੰਦਾ ਜਿਹੜਾ ਜੌੜੇ ਦੇ ਨਾਲ ਦੂਜਾ ਦਸ ਪੰਦਰਾਂ ਮਿੰਟਾਂ ਦੀ ਵਿੱਥ ਤੇ ਪੈਦਾ ਹੋਇਆ ਸੀ, ਕਹਿੰਦਾ ਮੈਂ ਭਜਾ ਕੇ ਉਹਨੂੰ ਹਸਪੀਟਲ ਲੈ ਜਾਂਦਾ, ਸਾਰੇ ਉਹਦੇ ਚੈੱਕਅਪ ਕਰਾਉਣਾ, ਡਾਕਟਰਾਂ ਨੂੰ ਦਿਖਾਉਣਾ। ਡਾਕਟਰ ਕਹਿੰਦੇ ਵੀ ਕੋਈ ਪ੍ਰੋਬਲਮ ਨਹੀਂ, ਤੁਹਾਡਾ ਬੱਚਾ ਐਕਟਿਵ ਆ, ਵਧੀਆ, ਕਹਿੰਦਾ ਆਪਦੀ ਮਾਂ ਦਾ ਦੁੱਧ ਪੀਵੇ। ਕਹਿੰਦਾ ਜਿਹੜਾ ਇੱਕ ਜੌੜਾ ਬਚ ਗਿਆ ਸੀ ਉਹ ਫਿਰ ਸੱਤ ਹਫ਼ਤਿਆਂ ਬਾਅਦ ਉਸੇ ਤਰ੍ਹਾਂ ਰਾਤ ਨੂੰ ਕਹਿੰਦਾ ਆਕੜ ਜਾਂਦਾ, ਦਿਨੇ ਦੇਖਦੇ ਆ ਉਹ ਵੀ ਕਹਿੰਦਾ ਡੈੱਡ ਹੋਇਆ ਪਿਆ ਹੁੰਦਾ। ਕਹਿੰਦਾ ਵੀ ਜਦੋਂ ਤਿੰਨ ਪੁੱਤ ਇਸੇ ਤਰ੍ਹਾਂ ਹੱਥੋਂ ਚਲੇ ਜਾਣ, ਤੁਹਾਨੂੰ ਪਤਾ ਕਿ ਬੰਦੇ ਦਿਲ ਤੇ ਕੀ ਬੀਤਦੀ ਹੋਊ। ਬਾਈ ਕਹਿੰਦਾ ਮੈਂ ਇੰਨਾ ਕੁ ਟੁੱਟ ਚੁੱਕਿਆ ਸੀਗਾ ਕਿ ਮੈਂ ਕਦੇ ਸ਼ਰਾਬ ਨੂੰ ਟੱਚ ਨਹੀਂ ਸੀ ਕੀਤਾ, ਤੇ ਜਦੋਂ ਮੇਰੇ ਘਰੇ ਤਿੰਨ ਪੁੱਤ ਪੈਦਾ ਹੋ ਕੇ ਰੱਬ ਨੂੰ ਪਿਆਰੇ ਹੋ ਗਏ ਤੇ ਕਹਿੰਦਾ ਫਿਰ ਮੈਂ ਸ਼ਰਾਬ ਪੀਣ ਲੱਗ ਗਿਆ। ਕਹਿੰਦਾ ਹਾਲਾਂਕਿ ਮੈਂ ਪੜ੍ਹਿਆ ਲਿਖਿਆ ਸੀ, ਮੈਂ ਟੀਚਰ ਬੰਦਾ ਸੀ। ਕਹਿੰਦਾ ਵੀ ਮੈਂ ਸ਼ਰਾਬ ਡਿਊਟੀ ਤੋਂ ਆਇਆ ਕਰਨਾ ਤੇ ਮੈਂ ਕਹਿੰਦਾ ਇੰਨੀ ਕੁ ਸ਼ਰਾਬ ਪੀਆ ਕਰਨੀ ਵੀ ਜਦੋਂ ਜਮਾਂ ਐਨ ਡਿੱਗਣ ਵਾਲਾ ਹੋ ਜਾ ਕਰਨਾ ਮੈਂ ਉਦੋਂ ਸ਼ਰਾਬ ਛੱਡਿਆ ਕਰਨੀ, ਕਦੇ ਰੋਟੀ ਖਾਣੀ ਕਦੇ ਨਾ ਖਾਣੀ। ਬਾਈ ਕਹਿੰਦਾ ਮੇਰਾ ਪਚਾਨਵੇਂ ਕਿਲੋ weight ਸੀਗਾ, ਤੇ ਪੁੱਤਾਂ ਦੇ ਗਮਾਂ ਵਿੱਚ ਮੈਂ ਸਿਰਫ ਸੱਠ ਬਾਹਠ ਕਿਲੋ ਦਾ ਰਹਿ ਗਿਆ, ਹੱਡੀਆਂ ਦੀ ਮੁੱਠ ਬਣ ਗਿਆ। ਕਹਿੰਦਾ ਇੱਕ ਗੱਲ ਮੇਰੇ ਵਿੱਚ ਸ਼ੁਰੂ ਤੋਂ ਹੀ ਬਹੁਤ ਸੀਗੀ ਕਿ ਮੈਂ ਜਿਹੜੇ ਗਰੀਬ ਬੱਚੇ ਹੁੰਦੇ ਸੀਗੇ, ਮੈਂ ਉਹਨਾਂ ਨੂੰ ਟਿਊਸ਼ਨ ਤੇ ਫ੍ਰੀ ਪੜ੍ਹਾਉਂਦਾ ਸੀਗਾ। ਕਹਿੰਦਾ ਘੱਟੋ ਘੱਟ ਮੇਰੇ ਕੋਲੇ ਅੱਠ ਤੋਂ ਬਾਰਾਂ ਬੱਚੇ ਗਰੀਬ ਘਰਾਂ ਦੇ ਸੀ ਜਿਨ੍ਹਾਂ ਨੂੰ ਮੈਂ ਟਿਊਸ਼ਨ ਤੇ ਬਿਲਕੁਲ ਫ੍ਰੀ ਪੜ੍ਹਾਉਂਦਾ ਸੀ ਸ਼ੁਰੂ ਤੋਂ ਲੈ ਕੇ ਜਦੋਂ ਤੋਂ ਮੈਂ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਉਂਦਾ ਸੀਗਾ। ਕਹਿੰਦਾ ਹੌਲੀ ਹੌਲੀ ਜਦੋਂ ਮੈਂ ਸ਼ਰਾਬ ਜਦੀ ਪੀਆ ਕਰਨੀ, ਫਿਰ ਉਹਨਾਂ ਬੱਚਿਆਂ ਦੀ ਪੜ੍ਹਾਈ ਖਰਾਬ ਹੋਣ ਲੱਗ ਪਈ, ਉਹਨਾਂ ਨੇ ਆ ਕੇ ਬੈਠੇ ਰਿਹਾ ਕਰਨਾ, ਮੈਂ ਸ਼ਰਾਬ ਪੀ ਕੇ ਕਦੇ ਕਿਵੇਂ ਹੋਣਾ, ਕਦੇ ਕਿਵੇਂ ਹੋਣਾ। ਕਹਿੰਦਾ ਫਿਰ ਮੈਂ ਹੌਲੀ ਹੌਲੀ ਆਪਣੇ ਨੂੰ ਸੰਭਾਲਣਾ ਸ਼ੁਰੂ ਕੀਤਾ ਵੀ ਯਾਰ ਵੀ ਤੇਰੇ ਤਾਂ ਤਿੰਨ ਪੁੱਤ ਚਲੇ ਗਏ, ਜਿਹੜੇ ਆ ਦਸ ਤੋਂ ਬਾਰਾਂ ਬੱਚੇ ਤੇਰੀ ਆਸ ਤੇ ਆਉਂਦੇ ਤੇਰੇ ਕੋਲੇ ਪੜ੍ਹਨ ਲਈ ਹਨਾ, ਵੀ ਇਹਨਾਂ ਦਾ ਫਿਊਚਰ ਨਾ ਰੋਲ ਤੂੰ, ਜਿਹੜਾ ਕੁਛ ਤੇਰੇ ਨਾਲ ਬੀਤ ਗਿਆ ਬੀਤ ਗਿਆ, ਜਿਹੜੇ ਆ ਦਸ ਤੋਂ ਬਾਰਾਂ ਬੱਚੇ ਤੇਰੇ ਕੋਲ ਪੜ੍ਹਨ ਲਈ ਆਉਂਦੇ ਆ, ਇੱਕ ਅਧਿਆਪਕ ਲਈ ਵਿਦਿਆਰਥੀ ਵੀ ਪੁੱਤ ਤੋਂ ਘੱਟ ਨਹੀਂ ਹੁੰਦੇ। ਕਹਿੰਦਾ ਫਿਰ ਮੈਂ ਉਹਨਾਂ ਬੱਚਿਆਂ ਦੇ ਫਿਊਚਰ ਬਾਰੇ ਸੋਚ ਕੇ ਦਾਰੂ ਵੱਲ ਥੋੜ੍ਹਾ ਜਿਹਾ ਰੁਝਾਨ ਘੱਟ ਕੀਤਾ, ਪਰ ਪੀਣੋਂ ਨਹੀਂ ਹਟਿਆ। ਮੈਂ ਉਹਨਾਂ ਬੱਚਿਆਂ ਨੂੰ ਟਿਊਸ਼ਨ ਤੋਂ ਪੜ੍ਹਾਉਣ ਤੋਂ ਬਾਅਦ ਫਿਰ ਦਾਰੂ ਰੱਜਣਾ ਸ਼ੁਰੂ ਕਰ ਲਿਆ। ਕਹਿੰਦਾ ਇਸੇ ਤਰ੍ਹਾਂ ਇੱਕ ਦਿਨ ਕੀ ਹੁੰਦਾ ਕਿ ਮੈਂ ਟਿਊਸ਼ਨ ਤੇ ਬੱਚਿਆਂ ਨੂੰ ਪੜ੍ਹਾ ਰਿਹਾ ਹੁੰਨਾ ਤੇ ਬਾਹਰੋਂ ਇੱਕ ਕਹਿੰਦਾ ਪੰਡਤ ਆਉਂਦਾ, ਜਿਹੜੇ ਆਪਣੇ ਆਮ ਘਰਾਂ 'ਚ ਕਹਿੰਦਾ ਮੰਗਣ ਵਾਲੇ ਆਉਂਦੇ ਆ। ਕਹਿੰਦਾ ਉਹ ਗੇਟ ਦੇ ਵਿੱਚ ਖੜਾ ਹੀ ਇੱਕ ਗੱਲ ਬੋਲਦਾ ਕਿ ਇਸ ਘਰ ਦੇ ਉੱਪਰ ਤਾਂ ਦੁੱਖਾਂ ਦਾ ਪਹਾੜ ਟੁੱਟਿਆ, ਜਿਹੜੇ ਬੰਦੇ ਦੇ ਤਿੰਨ ਪੁੱਤ ਜਹਾਨੋਂ ਤੁਰ ਗਏ, ਮੈਨੂੰ ਪਤਾ ਉਸ ਬੰਦੇ ਦੇ ਦਿਲ ਤੇ ਕੀ ਬੀਤ ਰਹੀ ਹੋਊਗੀ। ਕਹਿੰਦਾ ਜਦੋਂ ਆਹ ਆਵਾਜ਼ ਮੇਰੇ ਕੰਨ ਦੇ ਵਿੱਚ ਪਈ ਤੇ ਕਹਿੰਦਾ ਮੈਂ ਇੱਕੇ ਵਾਰੀ ਚੌਂਕ ਕੇ ਉਹਦੇ ਵੱਲ ਦੇਖਦਾ ਤੇ ਸਾਹਮਣੇ ਕਹਿੰਦਾ ਭਗਵੇਂ ਲੀੜਿਆਂ ਦੇ ਵਿੱਚ ਇੱਕ ਫਕੀਰ ਖੜਿਆ ਹੁੰਦਾ। ਮੈਂ ਉਹਨੂੰ ਆਵਾਜ਼ ਮਾਰ ਲੈਣਾ, ਮੇਰੇ ਕੋਲ ਆ ਕੇ ਬਹਿ ਜਾਂਦਾ। ਮੈਂ ਆਪਦੀ ਘਰ ਵਾਲੀ ਨੂੰ ਕਹਿੰਦਾ ਚਾਹ ਬਣਾ ਕੇ ਲਿਆ, ਕਿਉਂਕਿ ਕਹਿੰਦਾ ਉਹਨੇ ਗੱਲ ਹੀ ਇਹੋ ਜਿਹੀ ਕਹੀ ਕਿ ਮੇਰੇ ਦਿਲ ਨੂੰ ਟੁੰਬ ਲਿਆ ਉਸ ਬੰਦੇ ਨੇ ਵੀ ਜਿਹਦੇ ਤਿੰਨ ਪੁੱਤ ਚਲੇ ਗਏ। ਹੁਣ ਮੈਨੂੰ ਐਂ ਲੱਗਿਆ ਯਾਰ ਵੀ ਇਹ ਮੇਰਾ ਇੱਕ ਹਮਦਰਦੀ ਆ। ਕਹਿੰਦਾ ਚਲੋ ਜੀ, ਉਹਨੇ ਕੁਛ ਮੇਰੇ ਪਾਸਟ ਬਾਰੇ ਗੱਲਾਂ ਦੱਸੀਆਂ ਵੀ ਤੁਹਾਡੇ ਘਰੇ ਤਿੰਨ ਪੁੱਤ ਹੋਏ ਸੀ, ਉਹ ਰਾਤ ਨੂੰ ਇਸ ਤਰ੍ਹਾਂ ਆਕੜ ਜਾਂਦੇ ਸੀਗੇ। ਕੁਛ ਗੱਲਾਂ ਫਿਊਚਰ ਦੀਆਂ ਦੱਸੀਆਂ ਵੀ ਤੁਹਾਡੇ ਘਰੇ ਹੁਣ ਅੱਗੇ ਤੋਂ ਕੋਈ ਬੱਚਾ ਨਹੀਂ ਪੈਦਾ ਹੋ ਸਕਦਾ। ਕਹਿੰਦਾ ਚਲੋ ਜੀ, ਮੇਰੀ ਘਰ ਵਾਲੀ ਵੀ ਕੋਲ ਆ ਗਈ, ਗੱਲਾਂ ਬਾਤਾਂ ਉਹਦੇ ਨਾਲ ਕਰਨ ਲੱਗ ਗਏ। ਕਹਿੰਦਾ ਫਿਰ ਅਸੀਂ ਪੰਡਤ ਨੂੰ ਪੁੱਛਿਆ ਵੀ ਇਹਦਾ ਹੱਲ ਦੱਸੋ, ਇਹਦਾ ਹੱਲ ਕੀ ਹੈ। ਕਹਿੰਦਾ ਉਸ ਫਕੀਰ ਬੰਦੇ ਨੇ ਇਹ ਗੱਲ ਕਹਿਤੀ ਕਿ ਇਹਦਾ ਹੱਲ ਮੇਰੇ ਕੋਲ ਨਹੀਂ ਹੋਣਾ, ਮੇਰੇ ਕੋਲੇ ਇੰਨੀ ਪਾਵਰ ਹੈ ਨਹੀਂ ਕਿ ਮੈਂ ਇਹਨਾਂ ਚੀਜ਼ਾਂ ਦੇ ਹੱਲ ਕਰ ਸਕਾਂ। ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸਣੀਆਂ ਸੀ ਦੱਸਤੀਆਂ, ਤੁਸੀਂ ਕੋਈ ਚੰਗੀ ਪਹੁੰਚ ਵਾਲਾ ਕੋਈ ਬਾਬਾ ਲੱਭੋ ਤੇ ਉਹ ਇਸ ਮਸਲੇ ਦਾ ਹੱਲ ਕਰ ਸਕਦਾ। ਕਹਿੰਦਾ ਹੁਣ ਉਸ ਪੰਡਤ ਦੀਆਂ ਦਿਮਾਗ 'ਚ ਕਹਿੰਦਾ ਗੱਲਾਂ ਘਰ ਕਰ ਗਈਆਂ, ਮੇਰੀ ਘਰ ਵਾਲੀ ਦੇ ਦਿਲ 'ਚ ਵੀ ਘਰ ਕਰ ਗਈਆਂ ਉਹ ਗੱਲਾਂ। ਕਹਿੰਦਾ ਮੇਰੀ ਘਰ ਵਾਲੀ ਉਸੇ ਰਾਤ ਨੂੰ ਕਹਿਣ ਲੱਗ ਜਾਂਦੀ ਆ ਕਿ ਕੋਈ ਬਾਬਾ ਲੱਭੀਏ, ਆਪਾਂ ਆਪਦੇ ਘਰ ਦਾ ਮਸਲਾ ਹੱਲ ਕਰਾਈਏ, ਅੱਗੇ ਆਪਣੇ ਤਿੰਨ ਪੁੱਤ ਭੰਗ ਦੇ ਭਾਣੇ ਚਲੇ ਗਏ। ਕਹਿੰਦਾ ਚਲੋ ਜੀ, ਗਾਂਹ ਦੀ ਗਾਂਹ ਬੰਦੇ ਆ, ਉਹਨੂੰ ਪੁੱਛਣਾ ਸ਼ੁਰੂ ਕੀਤਾ, ਕਿਉਂਕਿ ਕਹਿੰਦਾ ਅਸੀਂ ਕਦੀ ਇਸ ਲਾਈਨ 'ਚ ਵੜੇ ਨਹੀਂ ਸੀਗੇ, ਸਾਨੂੰ ਪਤਾ ਹੀ ਨਹੀਂ ਸੀ ਇਹਨਾਂ ਗੱਲਾਂ ਦਾ। ਮੈਂ ਤਾਂ ਟੀਚਰ ਸੀਗਾ, ਮੇਰੀ ਘਰ ਵਾਲੀ ਵੀ ਟੀਚਰ ਸੀ। ਗਾਂਹ ਦੀ ਗਾਂਹ ਪੁੱਛਦਿਆਂ ਪੜਾਉਂਦਿਆਂ ਕਹਿੰਦਾ ਇੱਕ ਯੂਪੀ ਤੋਂ ਸਾਨੂੰ ਮੁਸਲਮਾਨ ਬਾਬਾ ਟੱਕਰ ਜਾਂਦਾ। ਚਲੋ ਜੀ, ਅਸੀਂ ਉਹਦੇ ਕੋਲ ਜਾਣਾ ਸ਼ੁਰੂ ਕਰ ਦਿੰਦੇ ਆ। ਕਹਿੰਦਾ ਹੁਣ ਮੈਂ ਪਿੰਡੋਂ ਜਾਇਆ ਕਰਨਾ, ਬਾਬੇ ਨੂੰ ਯੂਪੀ ਤੋਂ ਲੈ ਕੇ ਘਰੇ ਲਿਆਇਆ ਕਰਨਾ, ਵਧੀਆ ਬਾਬੇ ਨੂੰ ਖਵਾਉਣਾ ਪਿਆਉਣਾ। ਕਹਿੰਦਾ ਉਹਨਾਂ ਨੇ ਆਪਦੇ ਉਪਾਅ ਪੂ ਕਰਨੇ, ਜਾਦੂ ਮੰਤਰ ਕਰਨੇ। ਕਹਿੰਦਾ ਘੱਟੋ ਘੱਟ ਦਸ ਤੋਂ ਪੰਦਰਾਂ ਲੱਖ ਰੁਪਈਆ ਮੈਂ ਉਸ ਬਾਬੇ ਤੇ ਇਨਵੈਸਟ ਕਰਤਾ ਇੱਕ ਔਲਾਦ ਦੀ ਖਾਤਰ। ਕਹਿੰਦਾ ਆਖਰ ਨੂੰ ਉਸ ਬਾਬੇ ਨੇ ਇਹ ਗੱਲ ਕਹਿਤੀ ਕਿ ਤੁਹਾਡੇ ਘਰੇ ਔਲਾਦ ਨਹੀਂ ਪੈਦਾ ਹੋ ਸਕਦੀ, ਤੁਹਾਨੂੰ ਕੋਈ ਪਰਾਇਆ ਖੂਨ ਲੈਣਾ ਪਊਗਾ, ਤੁਸੀਂ ਉਹ ਲੈ ਲਓ। ਕਹਿੰਦਾ ਚਲੋ ਜੀ, ਜਦੋਂ ਬਾਬੇ ਨੇ ਆਹ ਗੱਲ ਕਹਿ ਦਿੱਤੀ, ਫਿਰ ਦਿਲ ਚੋਂ ਗੱਲ ਨਿਕਲ ਗਈ ਕਿ ਹੁਣ ਸਾਡੇ ਘਰੇ ਬੱਚਾ ਪੈਦਾ ਹੋ ਹੀ ਨਹੀਂ ਸਕਦਾ। ਕਹਿੰਦਾ ਉਸ ਤੋਂ ਬਾਅਦ ਅਸੀਂ ਕੋਈ ਹੋਰ ਬੱਚੇ ਦੀ ਭਾਲ 'ਚ ਲੱਗ ਗਏ ਵੀ ਚੱਲ ਕੁੜੀ ਮਿਲ ਜੇ, ਮੁੰਡਾ ਮਿਲ ਜੇ, ਚੱਲ ਕੋਈ ਗੱਲ ਨਹੀਂ। ਕਹਿੰਦਾ ਕੁਛ ਮੇਰੇ ਕਲਾਸਮੇਟ ਮੁੰਡੇ ਸੀ ਜਿਹੜੇ ਕਿ ਕਈ ਹਸਪੀਟਲਾਂ ਵਿੱਚ ਲੱਗੇ ਸੀ, ਕੰਪਾਊਂਡਰ ਲੱਗੇ ਸੀ, ਕੋਈ ਹੈਲਪਰ ਲੱਗਿਆ ਸੀ। ਮੈਂ ਉਹਨਾਂ ਨੂੰ ਕਹਿਣਾ ਸ਼ੁਰੂ ਕੀਤਾ ਵੀ ਯਾਰ ਜੇ ਕੋਈ ਮੰਨ ਲਓ ਲੋੜਵੰਦ ਹਨਾ, ਕਈ ਵਾਰੀ ਬੱਚੇ ਕੋਈ ਸੇਲ ਕਰ ਵੀ ਦਿੰਦੇ ਆ, ਵੀ ਜੇ ਕੋਈ ਕਿਸੇ ਨੇ ਬੱਚਾ ਸੇਲ ਕਰਨਾ ਹੋਵੇ ਨਾ ਤੇ ਮੈਨੂੰ ਬਾਈ ਬਣ ਕੇ ਜ਼ਰੂਰ ਦੱਸਿਓ। ਕਹਿੰਦਾ ਚਲੋ ਜੀ ਸਾਲ ਡੇਢ ਸਾਲ ਦਾ ਸਮਾਂ ਇਸ ਤਰ੍ਹਾਂ ਗੁਜ਼ਰ ਜਾਂਦਾ ਤੇ ਮੈਨੂੰ ਇੱਕ ਦਿਨ ਰਾਤ ਨੂੰ ਅਚਾਨਕ ਫੋਨ ਆਉਂਦਾ ਗਿਆਰਾਂ ਕੁ ਵਜੇ ਮੇਰੇ ਕਿਸੇ ਯਾਰ ਮਿੱਤਰ ਦਾ ਵੀ ਹਸਪੀਟਲ ਦੇ ਵਿੱਚ ਇਸ ਤਰ੍ਹਾਂ ਕਰਕੇ ਬੱਚਾ ਹੋਇਆ, ਵੀ ਉਹ ਬੰਦੇ ਕਹਿੰਦੇ ਆ ਵੀ ਸਾਡੇ ਕੋਲ ਦੋ ਮੁੰਡੇ ਪਹਿਲਾਂ ਹੈਗੇ ਆ, ਅਸੀਂ ਕੁੜੀ ਪੈਦਾ ਕਰਨੀ ਸੀ, ਤੀਜੀ ਵਾਰ ਫਿਰ ਪੁੱਤ ਪੈਦਾ ਹੋ ਪਿਆ, ਵੀ ਇਹ ਬੱਚਾ ਅਸੀਂ ਦੇ ਦਾਂਗੇ ਜੇ ਕੋਈ ਸਾਨੂੰ ਇਹਦਾ ਮੁੱਲ ਦੇ ਦੂਗਾ। ਕਹਿੰਦਾ ਚਲੋ ਜੀ ਮੈਂ ਉਹ ਰਾਤ ਨੂੰ ਗਿਆਰਾਂ ਵਜੇ ਆਪਦੀ ਘਰ ਨੂੰ ਨਾਲ ਲੈ ਕੇ ਗੱਡੀ ਚੱਕਦਾ, ਹਸਪੀਟਲ ਪਹੁੰਚ ਜਾਂਦੇ ਆ। ਕਹਿੰਦਾ ਵੀ ਉਹ ਬੰਦਿਆਂ ਨੇ ਬਾਰਾਂ ਲੱਖ ਰੁਪਈਆ ਮੰਗਿਆ ਬੱਚੇ ਦਾ। ਕਹਿੰਦਾ ਬਾਈ ਮੈਂ ਸਵਾ ਬਾਰਾਂ ਲੱਖ ਰੁਪਈਆ ਭਰਿਆ। ਹਾਲਾਂਕਿ ਬੇਸ਼ੱਕ ਅਸੀਂ ਟੀਚਰ ਸੀਗੇ, ਛੇ ਕਿੱਲੇ ਜ਼ਮੀਨ ਸੀਗੀ। ਕਹਿੰਦਾ ਮੈਂ ਸੋਚਿਆ ਵੀ ਕੋਈ ਗੱਲ ਨਹੀਂ, ਕਿੱਲਾ ਜ਼ਮੀਨ ਦਾ ਵਿਕ ਜੂ ਵੇਚ ਦੂੰਗਾ, ਦੋ ਕਿੱਲੇ ਵਿਕ ਜਾਣ ਵੇਚ ਦੂੰਗਾ, ਪਰ ਘਰੇ ਔਲਾਦ ਤਾਂ ਹੋਵੇ, ਔਲਾਦ ਤੋਂ ਬਿਨਾਂ ਬੰਦਾ ਕਿੰਨਾ ਵਾਂਝਾ ਹੁੰਦਾ, ਇਹ ਸ਼ਾਇਦ ਉਹੀ ਗੱਲਾਂ ਫੀਲ ਕਰ ਸਕਦੇ ਆ ਜਿਨ੍ਹਾਂ ਦੇ ਕੋਲ ਔਲਾਦ ਨਹੀਂ ਹੈਗੀ। ਕਹਿੰਦਾ ਉਹਨਾਂ ਨੇ ਬਾਰਾਂ ਲੱਖ ਮੰਗਿਆ ਤੇ ਮੈਂ ਸਵਾ ਬਾਰਾਂ ਲੱਖ ਰੁਪਈਏ 'ਚ ਉਹਨਾਂ ਨਾਲ ਡੀਲ ਡਨ ਕਰ ਲਈ। ਉਹਨਾਂ ਨੂੰ ਸਵੇਰ ਦਾ ਸਮਾਂ ਦੇ ਦਿੱਤਾ ਵੀ ਇੰਨੇ ਵਜੇ ਤਸੀਲੇ ਪਹੁੰਚ ਜਿਓ, ਉੱਥੇ ਆਪਾਂ ਪੱਕਾ ਲਿਖ ਲਿਖਾ ਕਰ ਲਾਂਗੇ। ਕਹਿੰਦਾ ਵੀ ਅਗਲੇ ਦਿਨ ਉਹ ਬੰਦੇ ਤਸੀਲੇ ਆਉਂਦੇ, ਸਾਡਾ ਲਿਖ ਲਿਖਾ ਹੁੰਦਾ, ਮੈਂ ਉਹਨਾਂ ਨੂੰ ਸਵਾ ਬਾਰਾਂ ਲੱਖ ਰੁਪਈਆ ਦੇਣਾ ਤੇ ਪੁੱਤ ਨੂੰ ਕਹਿੰਦਾ ਅਸੀਂ ਘਰੇ ਲੈ ਆਉਂਦੇ ਹਾਂ। ਡਾਕਟਰ ਤੋਂ ਚੈੱਕਅਪ ਕਰਾ ਲਿਆ, ਡਾਕਟਰ ਕਹਿੰਦੇ ਬੱਚਾ ਜਮਾ ਓਕੇ ਆ। ਕਹਿੰਦਾ ਹੁਣ ਪਹਿਲੇ ਬੱਚਿਆਂ ਦਾ ਦਿਲ 'ਚ ਡਰ ਬੈਠਾ ਹੋਇਆ ਸੀਗਾ। ਕਹਿੰਦਾ ਜਦੋਂ ਬੱਚਾ ਘਰੇ ਆ ਜਾਂਦਾ, ਕਹਿੰਦਾ ਵੀ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਵੀ ਕਿਤੇ ਕੋਈ ਭਾਣਾ ਨਾ ਵਾਪਰ ਜੇ। ਕਹਿੰਦਾ ਮੈਨੂੰ ਨੀਂਦ ਆਇਆ ਕਰਨੀ, ਮੈਂ ਘੰਟੇ ਕੁ ਬਾਅਦ ਉੱਠ ਕੇ ਉਸ ਬੱਚੇ ਦੀ ਛਾਤੀ ਤੇ ਹੱਥ ਰੱਖ ਕੇ ਦੇਖਿਆ ਕਰਨਾ ਵੀ ਜਿਉਂਦਾ ਇਹ। ਕਹਿੰਦਾ ਮੈਂ ਹਫ਼ਤੇ ਹਫ਼ਤੇ ਬਾਅਦ ਡਾਕਟਰਾਂ ਕੋਲੇ ਚੈੱਕਅਪ ਕਰਾਉਣ ਲਈ ਜਾਇਆ ਕਰਨਾ, ਡਾਕਟਰਾਂ ਕਹਿਣਾ ਬੱਚਾ ਤੁਹਾਡਾ ਬਿਲਕੁਲ ਓਕੇ ਆ। ਕਹਿੰਦਾ ਚਲੋ ਜੀ ਤਿੰਨਾਂ ਚਾਰਾਂ ਸਾਲਾਂ ਦਾ ਹੋ ਗਿਆ, ਸਕੂਲ 'ਚ ਪੜ੍ਹਨ ਲਈ ਪਾ ਤਾ। ਕਹਿੰਦਾ ਜਦੋਂ ਸਕੂਲ 'ਚ ਪੜ੍ਹਨ ਲਈ ਪਾ ਤਾ, ਉਸ ਤੋਂ ਬਾਅਦ ਕਹਿੰਦਾ ਮੇਰੇ ਦਿਲ 'ਚੋਂ ਉਹ ਡਰ ਨਿਕਲ ਗਿਆ ਵੀ ਨਹੀਂ ਇਹ ਬੱਚਾ ਬਿਲਕੁਲ ਸੈੱਟ ਆ, ਇਹਨੂੰ ਕੁਛ ਨਹੀਂ ਹੁੰਦਾ। ਕਹਿੰਦਾ ਪਰ ਫਿਰ ਵੀ ਰਾਤ ਨੂੰ ਮੈਨੂੰ ਜਦੋਂ ਜਾਗ ਆਇਆ ਕਰਨੀ, ਮੈਂ ਉਹਦੀ ਛਾਤੀ ਤੇ ਹੱਥ ਰੱਖ ਕੇ ਦੇਖਿਆ ਕਰਨਾ ਵੀ ਇਹਨੂੰ ਸਾਹ ਆਉਂਦਾ, ਕਿਤੇ ਆਕੜ ਤਾਂ ਨਹੀਂ ਗਿਆ। ਕਹਿੰਦਾ ਚਲੋ ਜੀ ਜਦੋਂ ਛੇ ਸਾਲਾਂ ਦਾ ਹੋ ਜਾਂਦਾ, ਸੱਤਵਾਂ ਸਾਲ ਨੂੰ ਲੱਗਣਾ ਹੁੰਦਾ, ਅਸੀਂ ਸ਼ਾਮ ਨੂੰ ਕੇਕ ਕੱਟਦੇ ਹਾਂ, ਛੋਟੀ ਜਿਹੀ ਪਾਰਟੀ ਕਰਦੇ ਹਾਂ। ਤੇ ਕਹਿੰਦਾ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਜਦੋਂ ਉਹਨੂੰ ਸੱਤਵਾਂ ਸਾਲ ਲੱਗਦਾ ਤੇ ਕਹਿੰਦਾ ਤੜਕੇ ਨੂੰ ਉਹ ਆਕੜਿਆ ਪਿਆ ਹੁੰਦਾ, ਮਰ ਚੁੱਕਿਆ ਹੁੰਦਾ। ਬਾਈ ਕਹਿੰਦਾ ਵੀ ਜਦੋਂ ਗੋਦ ਲਿਆ ਪੁੱਤ ਸੱਤਾਂ ਸਾਲਾਂ ਬਾਅਦ ਪੂਰਾ ਹੋਇਆ, ਕਹਿੰਦਾ ਉਸ ਟਾਈਮ ਤੇ ਕਹਿੰਦਾ ਬਸ ਅਸੀਂ ਦੋਨੇ ਜੀ ਇੰਨੇ ਕੁ ਟੁੱਟ ਚੁੱਕੇ ਸੀਗੇ ਕਿ ਸਾਨੂੰ ਲੱਗਦਾ ਸੀ ਕਿ ਬਸ ਹਨੇਰ ਪੈ ਗਿਆ, ਦੁਨੀਆ ਖਤਮ ਹੋ ਗਈ, ਸਭ ਕੁਝ ਤਬਾਹ ਹੋ ਗਿਆ। ਕਹਿੰਦਾ ਮਰਿਆਂ ਦੇ ਨਾਲ ਮਰਿਆ ਤਾਂ ਨਹੀਂ ਜਾਂਦਾ, ਪਰ ਬੰਦਾ ਇੱਕ ਜਿਉਂਦੀ ਲਾਸ਼ ਬਣ ਜਾਂਦਾ। ਸ਼ਾਇਦ ਇਹ ਗੱਲ ਉਹੀ ਮਹਿਸੂਸ ਕਰ ਸਕਦੇ ਆ ਜਿਨ੍ਹਾਂ ਨਾਲ ਇਹੋ ਜਿਹਾ ਭਾਣਾ ਵਾਪਰਿਆ ਹੋਵੇ, ਹੋਰਾਂ ਲਈ ਸ਼ਾਇਦ ਇਹ ਗੱਲਾਂ ਕੋਈ ਬਾਹਲੇ ਮਾਇਨੇ ਨਹੀਂ ਰੱਖਦੀਆਂ। ਕਹਿੰਦਾ ਚਲੋ ਜੀ ਟੁੱਟ ਗਏ, ਬਿਖਰ ਗਏ, ਪੁੱਤ ਦਾ ਸੰਸਕਾਰ ਹੋ ਗਿਆ, ਭੋਗ ਪੈ ਗਿਆ। ਕਹਿੰਦਾ ਮਾਂ ਵੀ ਰੋ ਰੋ ਕੇ ਹਾਲੋਂ ਬੇਹਾਲ ਹੋ ਗਈ, ਦਾਦੀ ਵੀ ਵਿਚਾਰੀ ਮਰਨ ਕਿਨਾਰੇ ਹੋਈ ਪਈ ਸੀਗੀ, ਅੱਸੀ ਪਚਾਸੀ ਸਾਲ ਦੀ ਉਮਰ ਦੀ ਹੋਈ ਪਈ ਸੀ, ਬੁਰੇ ਹਾਲਾਤ। ਕਹਿੰਦਾ ਜਦੋਂ ਪੁੱਤ ਦਾ ਭੋਗ ਪੈਂਦਾ, ਉਸ ਤੋਂ ਬਾਅਦ ਕੁਛ ਰਾਤਾਂ ਬਾਅਦ ਜਦੋਂ ਮੈਨੂੰ ਮਾੜੀ ਜਿਹੀ ਨੀਂਦ ਆਉਂਦੀ ਹੈ ਤੇ ਮੈਨੂੰ ਸੁਪਨਾ ਆਉਂਦਾ ਕਿ ਤੇਰੇ ਪਿਓ ਦੇ ਕੀਤੇ ਕਰਮ ਤੈਨੂੰ ਭੁਗਤਣੇ ਪੈਂਦੇ ਪਏ ਆ। ਕਹਿੰਦਾ ਜਦੋਂ ਇੰਨਾ ਸੁਪਨਾ ਆਉਂਦਾ ਮੇਰੀ ਅੱਖ ਪਟਕ ਦੇਣੇ ਖੁੱਲ੍ਹ ਜਾਂਦੀ ਆ ਤੇ ਉਸ ਤੋਂ ਬਾਅਦ ਮੈਨੂੰ ਨੀਂਦ ਨਹੀਂ ਆਉਂਦੀ। ਫਿਰ ਤੜਕੇ ਉੱਠ ਕੇ ਮੈਂ ਆਪਣੀ ਮਾਂ ਨੂੰ ਪੁੱਛਦਾ ਕਿ ਮੇਰੇ ਪਿਓ ਨੇ ਇਹੋ ਜਿਹੇ ਕਿਹੜੇ ਕਰਮ ਕੀਤੇ ਸੀਗੇ ਕਿ ਮੈਨੂੰ ਰਾਤ ਨੂੰ ਸੁਪਨਾ ਆਇਆ ਕਿ ਤੇਰੇ ਪਿਓ ਦੇ ਕਰਮਾਂ ਦਾ ਨਤੀਜਾ ਤੈਨੂੰ ਮਿਲ ਰਿਹਾ। ਕਹਿੰਦਾ ਮੇਰੀ ਮਾਂ ਨੇ ਜਦੋਂ ਮੈਨੂੰ ਗੱਲਾਂ ਦੱਸੀਆਂ ਤੇ ਮੈਂ ਇੱਕ ਵਾਰੀ ਹੈਰਾਨ ਹੋ ਗਿਆ ਕਿ ਮੇਰੇ ਪਿਓ ਨੇ ਆਹ ਕੰਮ ਕੀਤੇ। ਕਹਿੰਦਾ ਮੇਰੀ ਮਾਂ ਨੇ ਜਦੋਂ ਮੈਨੂੰ ਦੱਸਿਆ ਕਿ ਆਪਣਾ ਡੈਰੀ ਫਾਰਮ ਸੀਗਾ, ਕਿਉਂਕਿ ਕਹਿੰਦਾ ਮੈਂ ਬਾਰਾਂ ਸਾਲਾਂ ਦੀ ਉਮਰ ਦਾ ਸੀ, ਮੈਂ ਸਾਰਾ ਕੁਝ ਦੇਖਿਆ ਸੀ ਆਪਦੇ ਘਰ 'ਚ, ਮੱਝਾਂ ਗਾਵਾਂ ਸਾਰਾ ਕੁਝ। ਤਾਂ ਮੇਰੀ ਮਾਂ ਦੱਸਦੀ ਸੀ ਵੀ ਜਿਹੜੇ ਗਾਵਾਂ ਦੇ ਵੱਛੇ ਹੁੰਦੇ ਸੀਗੇ, ਵੀ ਤੇਰਾ ਪਿਓ ਮਸਾਂ ਹੀ ਹਫ਼ਤਾ ਉਹਨਾਂ ਵੱਛਿਆਂ ਨੂੰ ਦੁੱਧ ਪਿਆਉਂਦਾ ਸੀਗਾ, ਉਸ ਤੋਂ ਬਾਅਦ ਉਹਨਾਂ ਨੂੰ ਦੁੱਧ ਪਿਆਉਣਾ ਬੰਦ ਕਰ ਦਿੰਦਾ ਸੀਗਾ, ਗਾਵਾਂ ਨੂੰ ਆਪਦੇ ਹੱਥ ਤੇ ਪਾ ਲੈਂਦਾ ਸੀਗਾ ਤੇ ਉਹ ਬੱਚੇ ਭੁੱਖ ਨਾਲ ਦੁੱਧ ਤੋਂ ਤਰਸ ਤਰਸ ਕੇ ਉਹ ਵੱਛੇ ਮਰ ਜਾਂਦੇ ਸੀਗੇ। ਕਹਿੰਦਾ ਕੁਝ ਕੁ ਵੱਛੇ ਇਹੋ ਜਿਹੇ ਵੀ ਸੀਗੇ ਜਿਨ੍ਹਾਂ ਨੂੰ ਮੇਰੇ ਪਿਓ ਨੇ ਜਿਹੜੀ ਕਲੋਰੋ ਦਵਾਈ ਆਉਂਦੀ ਆ ਝੋਨੇ 'ਚ ਪਾਉਣ ਵਾਲੀ, ਉਹਨਾਂ ਦੇ ਟੀਕੇ ਲਾ ਕੇ ਵੀ ਮਾਰਿਆ ਕਲੋਰੋ ਦਵਾਈ ਦੇ, ਕਿਉਂਕਿ ਕਹਿੰਦਾ ਮੇਰਾ ਪਿਓ ਇੰਨਾ ਕੁ ਲਾਲਚੀ ਸੀਗਾ ਕਿ ਉਹਨੂੰ ਐ ਸੀ ਵੀ ਜਿਹੜੇ ਦੁੱਧ ਕਿਲੋ ਡੇਢ ਵੱਛਾ ਪੀਊਗਾ ਵੀ ਉਹ ਵੀ ਦੁੱਧ ਮੈਂ ਡੈਰੀ 'ਚ ਪਾਵਾਂ। ਕਹਿੰਦਾ ਆਖਰ ਨੂੰ ਸ਼ਾਇਦ ਮੇਰਾ ਪਿਓ ਔਲਾਦ ਵਾਸਤੇ ਸਾਰਾ ਕੁਝ ਕਰਦਾ ਰਿਹਾ, ਪਰ ਹੈ ਤਾਂ ਕਹਿੰਦਾ ਉਹ ਇੱਕ ਪਾਪ ਸੀ ਨਾ ਕਿ ਇੱਕ ਮਾਂ ਦੇ ਬੱਚਿਆਂ ਨੂੰ ਮਾਰਨਾ ਦੁੱਧ ਤੋਂ ਤਰਸਾ ਤਰਸਾ ਕੇ, ਵੀ ਜਦੋਂ ਦੇਖਣਾ ਬੱਚਾ ਹੁਣ ਭੁੱਖ ਨਾਲ ਬਾਂ ਬਾਂ ਕਰੀ ਜਾਂਦਾ ਤੇ ਕਲੋਰੋ ਦਵਾਈ ਦਾ ਟੀਕਾ ਲਾ ਕੇ ਉਹਨਾਂ ਬੱਚਿਆਂ ਨੂੰ ਮਾਰ ਦੇਣਾ। ਕਹਿੰਦਾ ਮੇਰੀ ਮਾਂ ਨੇ ਦੱਸਿਆ ਕਿ ਮੇਰੀ ਦਾਦੀ ਨੇ ਤੇ ਮੈਂ ਬੜੀਆਂ ਦੁਹਾਈਆਂ ਦਿੱਤੀਆਂ ਵੀ ਇਹੋ ਜਿਹਾ ਪਾਪ ਨਾ ਕਰਿਆ ਕਰ, ਕੋਈ ਗੱਲ ਨਹੀਂ ਦੁੱਧ ਕਿਲੋ ਵੱਧ ਪੀ ਲੈਣਗੇ, ਦੋ ਕਿਲੋ ਵੱਧ ਪੀ ਲੈਣਗੇ, ਕੁਛ ਨਹੀਂ ਹੁੰਦਾ, ਕੋਈ ਘਾਟਾ ਨਹੀਂ ਪੈਂਦਾ। ਪਰ ਕਹਿੰਦੀ ਪਤਾ ਨਹੀਂ ਉਹਦੇ ਦਿਮਾਗ 'ਚ ਇਹੋ ਜਿਹੀ ਕੀ ਗੱਲ ਬੈਠੀ ਸੀ ਕਿ ਜਿੰਨੇ ਵੀ ਬੱਚੇ ਹੁੰਦੇ ਸੀਗੇ ਸਾਰਿਆਂ ਨੂੰ ਮਾਰ ਦਿੰਦਾ ਸੀਗਾ ਦੁੱਧ ਤੋਂ ਭੁੱਖੇ ਰੱਖ ਰੱਖ ਕੇ, ਕਿਉਂਕਿ ਹਫ਼ਤੇ ਕੁ ਬਾਅਦ ਤੁਹਾਨੂੰ ਪਤਾ ਵੀ ਜਿਹੜੀਆਂ ਗਾਵਾਂ ਹੁੰਦੀਆਂ ਨੇ ਉਹ ਵੈਸੇ ਹੀ ਹੱਥ ਤੇ ਪੈ ਜਾਂਦੀਆਂ ਨੇ, ਬੱਚੇ ਤੋਂ ਬਿਨਾਂ ਵੀ ਮਿਲ ਜਾਂਦੀਆਂ ਨੇ। ਤੇ ਕਹਿੰਦੇ ਦੁੱਧ ਤੋਂ ਤਰਸ ਤਰਸ ਕੇ ਬੱਚਿਆਂ ਨੇ ਮਿਆਂ ਮਿਆਂ ਕਰਕੇ ਮਰਿਆ ਕਰਨਾ, ਤੇ ਜਿਹਨੇ ਬਾਹਲਾ ਮਿਆਂ ਮਿਆਂ ਕਰਿਆ ਕਰਨੀ ਉਹਨੂੰ ਨੇ ਕਲੋਰੋ ਦਾ ਦਵਾਈ ਦਾ ਟੀਕਾ ਲਾ ਦਿਆ ਕਰਨਾ, ਉਹਨੇ ਆਕੜ ਕੇ ਬੁਰੇ ਹਾਲਾਤਾਂ 'ਚ ਹੋ ਕੇ ਮਰ ਜਾਇਆ ਕਰਨਾ। ਜਦੋਂ ਮੇਰੀ ਮਾਂ ਨੇ ਕਹਿੰਦਾ ਮੈਨੂੰ ਆਹ ਗੱਲਾਂ ਦੱਸੀਆਂ ਤਾਂ ਕਹਿੰਦਾ ਮੇਰੇ ਦਿਮਾਗ 'ਚ ਗੱਲ ਵੱਜੀ ਕਿ ਵਾਕਈ ਇਹ ਪਿਓ ਦੇ ਕੀਤੇ ਪਾਪ ਮੈਨੂੰ ਭੁਗਤਣੇ ਪੈਂਦੇ ਪਏ ਆ, ਜੋ ਮੇਰੇ ਪਿਓ ਨੇ ਬੀਜਿਆ ਸੋ ਮੈਨੂੰ ਵੱਢਣਾ ਪੈ ਰਿਹਾ। ਕਿ ਜਿਵੇਂ ਉਹ ਵੱਛੇ ਆਕੜ ਆਕੜ ਕੇ ਮਰਦੇ ਸੀਗੇ, ਉੱਦਾਂ ਹੀ ਅੱਜ ਮੇਰੇ ਪੁੱਤ ਚਾਰ ਆਕੜ ਆਕੜ ਕੇ ਇਸ ਦੁਨੀਆ ਤੋਂ ਚਲੇ ਗਏ। ਬਾਈ ਨੇ ਜਦੋਂ ਇਹ ਆਪਦੀ ਹੱਡ ਬੀਤੀ ਸੁਣਾਈ, ਸੱਚੀ ਬੜਾ ਰੋਇਆ ਤੇ ਮੇਰੀਆਂ ਵੀ ਅੱਖਾਂ 'ਚੋਂ ਪਾਣੀ ਆ ਗਿਆ। ਜਦੋਂ ਕੋਈ ਬੰਦਾ ਸੁਭਾਵਕ ਆਪਦਾ ਦੁੱਖ ਫਰੋਲ ਰਿਹਾ ਹੋਵੇ ਤਾਂ ਇੰਨੀ ਦਰਦ ਭਰੀ ਕਹਾਣੀ ਹੋਵੇ ਤਾਂ ਬੰਦੇ ਦਾ ਰੋਣ ਬਈ ਨਿਕਲ ਹੀ ਜਾਂਦਾ। ਬਾਈ ਦਾ ਇੱਕੋ ਮਕਸਦ ਸੀਗਾ ਕਿ ਸਾਡੀ ਇਹ ਹੱਡ ਬੀਤੀ ਲੋਕਾਂ ਨੂੰ ਜ਼ਰੂਰ ਸੁਣਾਈਂ, ਕਿ ਜਿਹੜੇ ਲੋਕ ਕਹਿੰਦੇ ਆ ਕੋਈ ਪਾਪ ਨਹੀਂ ਹੁੰਦਾ, ਕੋਈ ਪੁੰਨ ਨਹੀਂ ਹੁੰਦਾ, ਸ਼ਾਇਦ ਉਹਨਾਂ ਨੂੰ ਆਹ ਗੱਲ ਸੁਣ ਕੇ ਪਤਾ ਲੱਗੇ ਕਿ ਪਾਪ ਹੁੰਦਾ, ਜੋ ਬੀਜੋਗੇ ਉਹ ਵੱਢਣਾ ਜ਼ਰੂਰ ਪੈਂਦਾ। ਤੁਹਾਡੀ ਇੱਕ ਪੀੜ੍ਹੀ ਨੂੰ ਨਾ ਵੱਢਣਾ ਪਊਗਾ, ਦੂਜੀ ਪੀੜ੍ਹੀ ਨੂੰ ਵੱਢਣਾ ਪਊ ਜਾਂ ਤੀਜੀ ਪੀੜ੍ਹੀ ਨੂੰ ਵੱਢਣਾ ਪਊ। ਕਹਿੰਦਾ ਜਿਵੇਂ ਮੇਰੇ ਪਿਓ ਨੇ ਉਹ ਗਾਵਾਂ ਦੇ ਵੱਛੇ ਮਾਰੇ, ਜਿਵੇਂ ਉਹ ਆਕੜ ਆਕੜ ਕੇ ਮਰੇ, ਉੱਦਾਂ ਹੀ ਕਹਿੰਦਾ ਮੇਰੇ ਚਾਰੇ ਪੁੱਤ ਮੇਰੇ ਹੱਥੋਂ ਗਏ। ਰਾਤ ਨੂੰ ਚੰਗੇ ਭਲੇ ਸੌਂਦੇ ਸੀ, ਸਵੇਰ ਨੂੰ ਆਕੜੇ ਪਏ ਹੁੰਦੇ ਸੀ। ਬਾਈ ਕਹਿੰਦਾ ਸੀਗਾ ਕਿ ਮੇਰੀ ਇਹ ਵੀਡੀਓ ਵੱਧ ਤੋਂ ਵੱਧ ਲੋਕ ਸੁਣਨ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨ ਤਾਂ ਜੋ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਜੇਕਰ ਕੋਈ ਹੋਰ ਇਹੋ ਜਿਹੇ ਮਾੜੇ ਕਰਮ ਕਰ ਰਿਹਾ, ਉਹ ਕਿਰਪਾ ਕਰਕੇ ਇੱਥੇ ਹੀ ਰੁਕ ਜਾਓ। ਆਪਦੀ ਔਲਾਦ ਦੇ ਰਾਹਾਂ 'ਚ ਕੰਡੇ ਨਾ ਬੀਜੋ। ਜੋ ਤੁਸੀਂ ਅੱਜ ਬੀਜ ਰਹੇ ਹੋ ਉਹ ਤੁਹਾਨੂੰ ਵੱਢਣਾ ਪੈ ਸਕਦਾ, ਜਾਂ ਤੁਹਾਡੀ ਔਲਾਦ ਨੂੰ ਵੱਢਣਾ ਪੈ ਸਕਦਾ, ਜਾਂ ਤੁਹਾਡੀ ਔਲਾਦ ਦੀ ਔਲਾਦ ਨੂੰ ਵੱਢਣਾ ਪੈ ਸਕਦਾ। ਬਾਈ ਕਹਿੰਦਾ ਮੈਂ ਪੜ੍ਹਿਆ ਲਿਖਿਆ ਸੀਗਾ, ਮੈਂ ਵੈਸੇ ਇਹੋ ਜਿਹੇ ਅੰਧ ਵਿਸ਼ਵਾਸਾਂ 'ਚ ਯਕੀਨ ਨਹੀਂ ਸੀ ਕਰਦਾ, ਕਹਿੰਦਾ ਪਰ ਜਦੋਂ ਮੇਰੇ ਘਰੇ ਸਾਰਾ ਕੁਝ ਵਾਪਰਿਆ, ਫਿਰ ਮੈਨੂੰ ਯਕੀਨ ਕਰਨਾ ਪਿਆ ਕਿ ਪੁੰਨ ਤੇ ਪਾਪ ਹੈਗਾ। ਜੋ ਮੇਰੇ ਪਿਓ ਨੇ ਬੀਜਿਆ, ਉਹ ਮੈਨੂੰ ਵੱਢਣਾ ਪਿਆ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਸੁਨੇਹਾ ਲੋਕਾਂ ਤੱਕ ਪਹੁੰਚੇ। ਜੇਕਰ ਕੋਈ ਹੋਰ ਇਦਾਂ ਦਾ ਕੰਮ ਕਰ ਰਿਹਾ ਤਾਂ ਸ਼ਾਇਦ ਉਹ ਵੀਡੀਓ ਦੇਖ ਕੇ ਸਿਆਣਾ ਬਣ ਜੇ। ਸਾਡਾ ਮਕਸਦ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ ਹੈ, ਨਾ ਕਿ ਕਿਸੇ ਨੂੰ ਠੇਸ ਪਹੁੰਚਾਉਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।